ਅੱਛਾ, ਇੱਕ ਬੜੀ ਇੰਟਰਸਟਿੰਗ ਗੱਲ ਆ ਵੀ ਇਹਨਾਂ ਨੂੰ ਰੋਲ ਕਿਵੇਂ ਮਿਲਿਆ ਸੀ ਸਲਮਾਨ ਖਾਨ ਨੂੰ?
ਤੇਰੀ ਯਾਦ ਮੈਨੂੰ ਤੜਪਾਵੇ, ਮੈਨੂੰ ਤੇ ਚੈਨ ਨਾ ਆਵੇ। ਓ ਫਕੀਰਾ, ਓ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ।
ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਤੈਨੂੰ ਜੱਫੀ ਪਾ ਕੇ ਰੋਣਾ ਮੈਂ।
ਹਲੇ ਤੱਕ ਦੁਨੀਆ ਤੇ ਹਰਿਆ ਨੀ ਮੈਂ, ਅੱਜ ਵੀ ਜਿਉਂਦਾ ਬਾਪੂ ਮਰਿਆ ਨੀ ਮੈਂ, ਮਰਿਆ ਨੀ ਮੈਂ।
ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਇਹੋ ਜਿਹਾ ਕਿਹੜਾ ਪੰਛੀ ਆ ਜਿਹਦੇ ਸਿਰ ਪਰ ਪੈਰ ਆ?
ਅੱਛਾ, ਇੱਕ ਬੜੀ ਇੰਟਰਸਟਿੰਗ ਗੱਲ ਆ ਵੀ ਇਹਨਾਂ ਨੂੰ ਰੋਲ ਕਿਵੇਂ ਮਿਲਿਆ ਸੀ ਸਲਮਾਨ ਖਾਨ ਨੂੰ? ਹਜ਼ਾਰਾਂ ਬੰਦਿਆਂ ਨੇ ਆਡੀਸ਼ਨ ਦਿੱਤਾ। ਇਹ ਨਹੀਂ ਹੁੰਦਾ ਕਿ ਕੋਈ ਐਕਟਰ ਹੈ, ਉਹਨੂੰ ਜਾ ਕੇ ਉੱਥੇ ਰੋਲ ਮਿਲਦਾ ਹੈ। ਬੜੀ ਸਟਰਗਲ ਹੁੰਦੀ ਹੈ। ਉਹ ਦੱਸੋ ਕਿਵੇਂ ਤੁਹਾਨੂੰ ਰੋਲ ਮਿਲਿਆ, ਕੀ ਕੋਇਨਸੀਡੈਂਸ ਬਣਿਆ?
ਜੀ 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 ਭਾਈ। ਗੱਲ ਸਭ ਤੋਂ ਪਹਿਲਾਂ ਤਾਂ ਇਹਨੂੰ ਮੈਂ ਜੋੜੂੰਗਾ ਜੀ ਵਿਸ਼ਵਾਸ ਨਾਲ ਹੁੰਦੀ ਹੈ। ਕਹਿੰਦੇ ਆਪਾਂ ਪੱਥਰ ਨੂੰ ਵੀ ਜਦੋਂ ਵਿਸ਼ਵਾਸ ਕਰਦੇ ਉਹ 'ਚ ਵੀ ਰੱਬ ਦਿਖਦਾ ਹੈ ਨਾ। ਮੈਨੂੰ ਰੱਬ ਦੇ ਉੱਤੇ ਕਾਫੀ ਵਿਸ਼ਵਾਸ ਹੈ, ਜਿਹੜੀਆਂ ਚੀਜ਼ਾਂ ਹੋਈਆਂ ਨੇ ਵਾਹਿਗੁਰੂ ਜੀ ਨੇ ਕੀਤੀਆਂ। ਅਹ ਮੈਂ ਹੁਣ ਕਿੱਸਾ ਸੁਣਾਉਣਾ ਕਿੱਦਾਂ ਮੈਨੂੰ ਫਿਲਮ ਮਿਲੀ। ਨਿਊਜ਼ਪੇਪਰ ਦੇ ਵਿੱਚ ਇੱਕ ਵਾਰੀ ਦੇਖਿਆ ਸੀਗਾ ਵੀ ਏਕ ਥਾ ਟਾਈਗਰ ਦੀ ਸ਼ੂਟਿੰਗ ਹੋਣੀ ਹੈ ਇੱਦਾਂ ਸੱਤ ਅੱਠ ਦੇਸ਼ਾਂ ਦੇ ਵਿੱਚ, ਐਡੇ ਵੱਡੇ ਬਜਟ ਦੀ ਫਿਲਮ ਹੈ। ਅਸੀਂ ਇੱਦਾਂ ਹੀ ਦੋਸਤ ਬੈਠੇ ਹੀ ਗੱਲਾਂ ਕਰੀ ਜਾਂਦੇ ਸੀ ਯਾਰ ਵੀ ਇਹੋ ਜਿਹਾ ਕੰਮ ਕਰੀਏ, ਹੈ ਨਾ। ਫਿਰ ਮੇਰਾ ਕਲੱਬ ਸੀਗਾ ਅਤੇ ਕਲੱਬ ਦੇ ਵਿੱਚ ਮੈਂ ਐਂਟਰ ਕੀਤਾ, ਉੱਥੇ ਕਬੀਰ ਖਾਨ ਜਿਹੜੇ ਫਿਲਮ ਦੇ ਡਾਇਰੈਕਟਰ ਸੀਗੇ। ਮੈਂ ਕਲੱਬ 'ਚ ਆ ਰਿਹਾ ਸੀ, ਉਹ ਜਾ ਰਹੇ ਸੀਗੇ ਅਤੇ ਮੈਂ ਕਿਹਾ ਯਾਰ ਮੈਂ ਗੱਲ ਕਰਦਾ ਸਰ ਦੇ ਨਾਲ ਵੀ ਇਹ ਫਿਲਮ ਕਰ ਰਹੇ ਨੇ ਕਿੱਦਾਂ। ਪਰ ਉਹ ਅੰਦਰੋਂ ਇੱਕ ਇੱਦਾਂ ਹੋਇਆ ਵੀ ਨਹੀਂ ਚਲੋ ਰੱਬ ਨੇ ਜਦੋਂ ਸੋਚਿਆ ਹੋਇਆ ਤਾਂ ਆਪੇ ਹੋ ਜਾਊਗਾ, ਛੱਡ ਪਰਾਂ, ਵੀ ਜਿਹੜੇ ਮੈਂ ਕੰਮ ਆਇਆ ਉਹ ਕਰ ਲਾਂ। ਮੈਂ ਅੰਦਰ ਗਿਆ, ਆਪਣਾ ਕੰਮ ਕਾਰ ਕੀਤਾ, ਅੱਧਾ ਪੌਣਾ ਘੰਟਾ ਨਿਕਲਿਆ ਸੀਗਾ, ਚੌਥੇ ਫਲੋਰ 'ਤੇ ਸੀਗੇ। ਜਦੋਂ ਅਸੀਂ ਵਾਪਸ ਗਏ, ਮੈਂ ਵਾਪਸ ਗਿਆ, ਲਿਫਟ ਦੇ ਵਿੱਚ ਕਬੀਰ ਖਾਨ ਖੜ੍ਹੇ ਸੀਗੇ। ਸੋ ਉਹ ਜਦੋਂ ਹੁਣ ਅਸੀਂ ਲਿਫਟ ਦੇ ਵਿੱਚ ਹੀ ਉਤਰ ਰਹੇ ਸੀ, ਉਤਰਦੇ ਉਤਰਦੇ ਮੈਂ ਉਹਨਾਂ ਨੂੰ ਪੁੱਛ ਲਿਆ ਹਿੰਮਤ ਕਰਕੇ। ਪਹਿਲਾਂ ਜਿਵੇਂ ਆਪਾਂ ਸੰਗੀ ਜਾਂਦੇ ਹਾਂ, ਮੈਂ ਗੱਲ ਹੀ ਨਹੀਂ ਕੀਤੀ ਹੈਗੀ ਵੀ ਯਾਰ ਕੀ ਗੱਲ ਕਰਾਂ। ਫਿਰ ਮੈਂ ਉਹਨਾਂ ਨੂੰ ਪੁੱਛ ਲਿਆ ਕਿ ਸਰ ਵੀ ਕਿੱਦਾਂ ਕਾਸਟ ਤੁਸੀਂ ਕਰਦੇ ਹੋ, I want to work with you. ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਸਾਡਾ ਕਾਸਟਿੰਗ ਉਹ ਏਜੰਟ ਹੁੰਦਾ ਹੈ, ਫਲਾਣਾ ਢਿਮਕਾਣਾ। ਪਰ ਫਿਰ ਉਹਨਾਂ ਨੇ ਕਿਹਾ ਵੀ ਗਿਆ ਵੀ ਮੈਨੂੰ ਆਪਣੀਆਂ ਫੋਟੋਗ੍ਰਾਫਸ ਦੇ ਦਿਓ। ਉਹਨਾਂ ਨੇ ਆਪਣਾ ਨੰਬਰ ਸ਼ੇਅਰ ਕੀਤਾ, ਈਮੇਲ ਐਡਰੈਸ ਸ਼ੇਅਰ ਕੀਤਾ। ਸੋ ਮੈਂ ਜਾਂਦੇ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀਆਂ ਪਿਕਚਰਸ ਭੇਜੀਆਂ। ਸ਼ਾਮੀ ਮੈਨੂੰ ਫੋਨ ਆ ਗਿਆ ਆਡੀਸ਼ਨ ਦੇ ਲਈ, ਫਿਰ ਮੈਂ ਆਡੀਸ਼ਨ ਦਿੱਤਾ।
ਫਿਰ ਇੱਕ ਜਿਹੜਾ ਮੈਂ ਆਪ- ਆਪਣੇ ਵਿਸ਼ਵਾਸ ਦੀ ਗੱਲ ਕਰਦਾ, ਆਡੀਸ਼ਨ ਦੇ ਕੇ ਮੈਂ ਖੁਸ਼ ਨਹੀਂ ਸੀਗਾ, ਕਿਉਂਕਿ ਜਿੱਦਾਂ ਉਹ ਮੁੰਡੇ ਨੇ ਮੈਥੋਂ ਆਡੀਸ਼ਨ ਲਿਆ, ਮੈਨੂੰ ਲੱਗਦਾ ਸੀ ਵੀ ਹੋਰ ਵਧੀਆ ਹੋ ਸਕਦਾ ਸੀਗਾ ਕਿਸੇ ਤਰੀਕੇ। ਉਹ ਮੈਨੂੰ ਕੁਦਰਤੀ ਕਬੀਰ ਖਾਨ ਸਰ ਫੇਰ ਮਿਲ ਗਏ। ਉਹੀ ਹੈ ਵੀ ਰੱਬ ਕਿੱਦਾਂ ਤੁਹਾਡੇ ਢੋ ਮੇਲੇ ਬਣਾਉਂਦਾ ਨਾ। ਮੈਂ ਉਹਨਾਂ ਨੂੰ ਇਹ ਗੱਲ ਦੱਸੀ, ਉਹ ਕਹਿੰਦੇ ਕਿ ਵੀ ਕੋਈ ਗੱਲ ਨਹੀਂ, ਮੈਂ ਇਹਨੂੰ ਪਰਸਨਲੀ ਦੇਖੂੰਗਾ, ਜੇ ਹੋਇਆ ਤਾਂ ਮੈਂ ਤੈਨੂੰ, ਮੈਂ ਕਿਹਾ ਜੀ ਮੈਂ ਦੁਬਾਰੇ ਆਡੀਸ਼ਨ ਦੇ ਦੂੰਗਾ, ਪਰ I want to work. ਉਹਨਾਂ ਨੇ ਨੈਕਸਟ ਡੇ ਮੈਨੂੰ ਫੇਰ ਬੁਲਾਇਆ, ਉਦੋਂ ਉਹਨਾਂ ਨੇ ਆਪ ਮੇਰਾ ਆਡੀਸ਼ਨ ਲਿਆ। ਬਸ ਆਡੀਸ਼ਨ ਲਿਆ ਜੀ, ਫਿਰ ਸ਼ਾਮ ਨੂੰ ਫੋਨ ਆ ਗਈ ਵੀ ਆ ਜਾਓ ਜੀ, ਪੈਸੇ ਪੂਸੇ ਡਿਸਕਸ ਕਰ ਲਓ, ਤੁਸੀਂ ਸਿਲੈਕਟ ਹੋ। ਸੋ ਇੱਦਾਂ ਮੈਨੂੰ ਰੋਲ
ਇੰਡਸਟਰੀ 'ਚ ਕੀ ਸੋਚ ਕੇ ਸੀ, ਲਾਈਕ ਮੈਂ ਐਵੇਂ ਦਾ ਰੋਲ ਨਹੀਂ ਕਰਨਾ, ਇੱਦਾਂ ਦਾ ਕਰਨਾ ਹੈ, ਕੁਛ ਹੁੰਦਾ ਮੋਟਿਵ ਹੁੰਦਾ ਕਿ ਆਹੀ ਚੀਜ਼ ਕਰਨੀ ਆ, ਕਿ ਇਸ ਤੋਂ ਪਰੇ ਹਟ ਕੇ ਨਹੀਂ ਕੁਛ ਕਰਨਾ?
ਜੀ। ਹਾਂ ਰਾਜੇ, ਇਹ ਨਾ ਟਾਈਮ ਟਾਈਮ ਦੇ ਹਿਸਾਬ ਨਾਲ, ਸਿਚੁਏਸ਼ਨ ਦੇ ਹਿਸਾਬ ਨਾਲ ਮੇਰੀ ਇਹ, ਮੈਂ ਸੱਚੀ ਗੱਲ ਕਹਿਣਾ, ਮੈਂ ਪੋਲੀਟੀਕਲ ਸਟੇਟਮੈਂਟ ਨਹੀਂ ਦਿੰਦਾ ਵੀ ਜੀ ਆਏਂ ਆਏਂ ਹੁੰਦਾ ਹੈਗਾ।
ਹਾਂਜੀ।
ਜਿਹੜੀ ਓਨੈਸਟਲੀ ਹੈਗੀ ਹੈ, ਮੈਂ ਆਪਣੀ ਸਿਚੁਏਸ਼ਨ ਦੇ ਹਿਸਾਬ ਨਾਲ ਕੰਮ ਨੂੰ ਚੂਜ਼ ਕਰਦਾ, ਤੇ ਜਾਂ ਕੰਮ ਵਧੀਆ ਦੇਖੀਦਾ ਜੀ ਜਾਂ ਪੈਸਾ ਵਧੀਆ ਦੇਖੀਦਾ।
ਓਕੇ।
ਸੋ ਜੇ ਪ੍ਰੈਫਰੈਂਸ ਮੇਰੀ ਕੰਮ ਵਧੀਆ ਹੁੰਦੀ ਹੈ, ਪਰ ਜੇ ਮੇਰੇ ਹੁਣ ਘਰ ਦੇ ਭੁੱਖੇ ਬੈਠੇ ਨੇ ਤਾਂ ਫਿਰ ਮੈਂ ਉਹ ਵੇਟ ਨਹੀਂ ਕਰ ਪਾਉਂਦਾ। But I fight till last breath. ਚੰਗੀ ਕੁਆਲਿਟੀ ਕੰਮ ਦੇ ਲਈ ਮੈਂ ਹਮੇਸ਼ਾ ਵੀ ਜਿਹਦੇ ਵਿੱਚ ਕੋਈ ਚੰਗਾ ਮੈਸੇਜ ਹੋਵੇ ਜਾਂ ਵੀ ਆਪਾਂ ਸਾਰਿਆਂ ਦੇ ਲਈ, ਸੁਸਾਇਟੀ ਲਈ ਇੱਕ ਚੰਗੀ ਫਿਲਮ ਹੋਵੇ, ਤੇ ਪਰ ਸਿਰਫ ਉਹ ਵੀ ਨਹੀਂ ਦੇਖਿਆ ਜਾਂਦਾ, ਪ੍ਰੈਕਟੀਕਲ ਬਣਨਾ ਪੈਂਦਾ ਹੈ ਨਾ। ਸੋ ਇਸ ਤਰੀਕੇ ਸੰਗਰਾਂਦ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਦੇਸੀ ਮਹੀਨੇ ਦਾ ਆਪਣਾ ਪਹਿਲਾ ਦਿਨ ਸੰਗਰਾਂਦ ਹੁੰਦਾ, ਤੇ ਆਪਾਂ ਸੰਗਰਾਂਦ ਤਾਂ ਮਨਾਉਂਦੇ ਹਾਂ ਗੁਰਦੁਆਰੇ, ਗੁਰੂ ਘਰ ਜਾ ਕੇ, ਜਾਂ ਜਿੱਦਾਂ ਵੀ ਵੀ ਸਾਡਾ ਪੂਰਾ ਮਹੀਨਾ ਵਧੀਆ ਖੁਸ਼ੀਆਂ ਭਰਿਆ ਨਿਕਲੇ। ਸੋ ਸੰਗਰਾਂਦ ਸਾਡੀ ਫਿਲਮ ਹੈਗੀ ਹੈ ਵੀ ਜ਼ਿੰਦਗੀ ਦੇ ਉਤਾਰ ਚੜ੍ਹਾਅ ਦੀ, ਦੁੱਖਾਂ ਸੁੱਖਾਂ ਦੀ ਕਹਾਣੀ, ਜਿਵੇਂ ਨੰਦਿਕਾ ਫਿਲਮ ਬਣਾਉਣਾ ਚਾਹੁੰਦੀ ਹੈ। ਸੋ ਉਹਦੇ ਵਿੱਚ ਕਈ ਚੀਜ਼ਾਂ ਆਉਂਦੀਆਂ ਨੇ ਆਪਣੇ, ਜਿਵੇਂ ਸ਼ਰੀਕੇਬਾਜ਼ੀ ਹੋ ਗਈ, ਕਈ ਗਲਤ ਅਨਸਰ ਸਾਡੇ ਨਾਲ ਜੁੜਦੇ ਨੇਗੇ, ਲੜਾਈਆਂ ਝਗੜੇ ਜੋ ਵੀ ਚੀਜ਼ਾਂ ਨੇ, ਪਰ ਹਿੰਮਤ ਨਹੀਂ ਹਾਰਨੀ, ਗਲਤ ਰਾਸਤੇ ਤੇ ਨਹੀਂ ਜਾਣਾ, ਸੱਚੇ ਰਾਸਤੇ ਸਿੱਧੇ ਰਾਹ ਤੇ ਚੱਲੇ ਜਾਣੇ ਤਾਂ ਕਿ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਹੋਵੇ। ਜਿਵੇਂ ਕਿ ਸੰਗਰਾਂਦ ਹੁੰਦੀ ਹੈ ਹਰ ਮਹੀਨੇ, ਆਪਾਂ ਇਹ ਕਹਿੰਦੇ ਹਾਂ ਕਿ ਇੱਕ ਵਧੀਆ ਮਹੀਨਾ ਨਿਕਲੇ, ਨਵੀਆਂ ਨਵੀਂ ਰੁੱਤ ਨਵੀਆਂ ਪੈੜਾਂ, ਇਹਦਾ ਅਸੀਂ ਇੱਕ ਥੱਲੇ ਟੈਗ ਲਾਈਨ ਰੱਖੀ ਹੈ ਵੀ ਜ਼ਿੰਦਗੀ ਬਹੁਤ ਵਧੀਆ ਹੋਵੇ।
ਤੇਰੀ ਯਾਦ ਮੈਨੂੰ ਤੜਪਾਵੇ, ਮੈਨੂੰ ਤੇ ਚੈਨ ਨਾ ਆਵੇ, ਮੈਨੂੰ ਜਿਸਮ ਚੋਂ ਮੇਰੇ ਜਾਨੀ ਤੇਰੇ ਜਿਸਮ ਦੀ ਖੁਸ਼ਬੂ ਆਵੇ। ਮੈਂ ਚਾਹੇ ਜਾਗਾਂ, ਮੈਂ ਚਾਹੇ ਸੋਵਾਂ, ਤੰਗ ਕਰਦੇ ਨੇ ਖਿਆਲ ਤੇਰੇ। ਓ ਫਕੀਰਾ, ਓ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ।
ਪੈਸੇ ਜ਼ਿਆਦਾ ਦੇ ਦੂੰਗੀ, ਮੈਚਿੰਗ ਕਰੇਗਾ ਤਾਂ ਦੱਸ ਦੇ। ਸੁਣ ਲੈ ਵੇ ਡਿੱਟੋ ਸੇਮ ਚਾਹੀਦੀ, ਆ ਲੈ ਫੋਟੋ ਵੇ ਫਰਾਰੀ ਨਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਤਾਂ ਪੰਗੇ ਲੱਗਦੇ ਆ, ਉਹਨੂੰ ਚੰਗੇ ਲੱਗਦੇ ਆ, ਤਾਂ ਹੀ ਸੋਚਾਂ ਕੁੰਡਲਾ ਪਵਾ ਦੇਵਾਂ, ਸੋਚਾਂ ਸ਼ਰੇਆਮ ਸ- ਬਸ।
ਮੈਨੂੰ ਪਤਾ ਨਹੀਂ ਸੀ ਛੋਟੀ ਉਮਰੇ ਦੂਰ ਹੀ ਤੇਥੋਂ ਹੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ। ਤੇਰਾ ਚਿਹਰਾ ਸਾਰੀ ਉਮਰੇ ਉਹਦੇ ਵਿੱਚੋਂ ਤੱਕੂੰਗਾ, ਧੀ ਮੇਰੀ ਦਾ ਨਾਮ ਨੀ ਮਾਏ ਤੇਰੇ ਨਾਂ ਤੇ ਰੱਖੂੰਗਾ। ਬਸ ਫੋਟੋ ਸੀਨੇ ਲਾ ਲੈਣਾ ਮੈਂ, ਦਿਲ ਨੂੰ ਗੱਲੀ ਲਾ ਲੈਣਾ ਮੈਂ, ਫੋ ਟਾਈਮ ਤੇ ਖਾਣਾ ਖਾ ਲੈਣਾ ਮੈਂ, ਜੋ ਆਪ ਸੀ ਕਦੇ ਖਵਾਉਣਾ ਤੈਂ, ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ।
ਮੱਥੇ ਦਿਲ ਕੀਤਾ ਬਾਪੂ ਚੇਂਜ ਨਹੀਂ ਹੁੰਦੀ, ਨਾਲੇ ਲੈਜੈਂਡ ਬੰਦਿਆਂ ਦੀ ਏਜ ਨਹੀਂ ਹੁੰਦੀ। ਹਲੇ ਤੱਕ ਦੁਨੀਆ ਤੇ ਹਰਿਆ ਨੀ ਮੈਂ, ਅੱਜ ਵੀ ਜਿਉਂਦਾ ਬਾਪੂ ਮਰਿਆ ਨੀ ਮੈਂ, ਮਰਿਆ ਨੀ ਮੈਂ। ਰੱਬਾ ਸਹੁੰ ਲੱਗੇ ਰੂਹ ਨੂੰ ਸਕੂਨ ਮਿਲਦਾ ਹੈ ਜਦੋਂ ਮੇਰੀ ਮਾਂ ਨੂੰ ਫੈਨ ਮੇਰੇ ਮਾਂ ਆਖਦੇ। ਰੱਬਾ ਸਹੁੰ ਲੱਗੇ ਰੂਹ ਨੂੰ ਸਕੂਨ ਮਿਲਦਾ ਹੈ ਜਦੋਂ ਮੇਰੀ ਮਾਂ ਨੂੰ ਫੈਨ ਮੇਰੇ ਮਾਂ ਆਖਦੇ। ਜਦੋਂ ਘਰੇ ਆਵੇ ਮੱਥੇ ਚੁੰਮਦੀ ਆ ਸਭ ਦੇ, ਕਹਿੰਦੀ ਮੈਨੂੰ ਸਾਰੇ ਪੁੱਤ ਸਿੱਧੂ ਜਿਹੇ ਲੱਗਦੇ। ਦਿਲ ਹੁੰਦੇ ਦਰਿਆਵਾਂ ਤੋਂ ਵੀ ਵੱਡੇ ਮਾਵਾਂ ਦੇ ਵੇ, ਲੋਕੀ ਐਵੇਂ ਤਾਂ ਨੀ ਬੋਹੜ ਵਾਲੀ ਛਾਂ ਆਖਦੇ, ਐਵੇਂ ਤਾਂ ਨੀ ਬੋਹੜ ਵਾਲੀ ਛਾਂ ਆਖਦੇ। ਰੱਬਾ ਸਹੁੰ ਲੱਗੇ ਰੂਹ ਨੂੰ ਸਕੂਨ ਮਿਲਦਾ ਹੈ ਜਦੋਂ ਮੇਰੀ ਮਾਂ ਨੂੰ ਫੈਨ ਮੇਰੇ ਮਾਂ ਆਖਦੇ। ਰੱਬਾ ਸਹੁੰ ਲੱਗੇ ਰੂਹ ਨੂੰ ਸਕੂਨ ਮਿਲਦਾ ਹੈ ਜਦੋਂ ਮੇਰੀ ਮਾਂ ਨੂੰ ਫੈਨ ਮੇਰੇ ਮਾਂ ਆਖਦੇ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਪਹਿਲਾ ਮਰਨ ਕਬੂਲ, ਜੀਵਨ ਕੀ
ਛੱਡ ਆਸ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਕਾ ਖੇਤ ਜੋ ਮਾਡਿਓ ਸੂਰਮਾ ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਵਾਹਿਗੁਰੂ ਜੀ ਕਾ ਖਾਲਸਾ।
ਦੂਸਰਾ ਲੈ ਲਓ ਨਾ ਬਾਕਸ। ਗਰਾਰੇ ਪੈਣੇ ਹੁੰਦੇ ਨੇ। ਕਿਸੇ ਨੇ ਇਹ ਨਹੀਂ ਪੁੱਛਣਾ ਵੀ ਫਿਰ ਕੀ ਲੈ ਕੇ ਆਏ, ਸਾਰੀ ਕੁੜੀ ਦਾ ਸ਼ਿਕਾਇਤ ਦੇ।
ਜਦੋਂ ਦੂਜੀ ਵਾਰੀ ਆਵਾਂਗੇ ਨਾ, ਫਿਰ ਥੋੜੀ ਗਾਣੀ ਪੈ।
ਭਾਵੇਂ ਦੇਖ ਕੇ ਫੁੱਲ ਕੁਮਲਾ ਜਾਂਦੇ ਨੇ, ਸੁੱਕੀ ਟਾਹਣੀ ਤੇ ਖਿੜਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ। ਇਹ ਕਰ ਰੱਬਾ ਇਹ ਖੁਸ਼ੀਆਂ ਦੀ ਸੰਗਰਾਂਦ ਹੋਵੇ, ਕੋਈ ਐਸੀ ਕਿਰਪਾ ਕਰ ਰੱਬਾ ਇਹ ਖੁਸ਼ੀਆਂ ਦੀ ਸੰਗਰਾਂਦ ਹੋਵੇ। ਇਹ ਇਹ ਹੁੱਕ ਲਾਈਨ ਆ ਸਾਡੇ ਗਾਣੇ ਦੀ।
ਵੈਰੀ ਗੁੱਡ।
ਇਹੋ ਜਿਹਾ ਕਿਹੜਾ ਪੰਛੀ ਆ ਜਿਹਦੇ ਸਿਰ ਪਰ ਪੈਰ ਆ?
ਇਹੋ ਜਿਹਾ ਕਿਹੜਾ
ਸਿਰਫ ਤੁਸੀਂ ਹੀ ਇਹਦਾ ਆਨਸਰ ਦੋਗੇ, ਹੋਰ ਕੋਈ ਆਨਸਰ ਨਹੀਂ ਦਊਗਾ।
ਜਿਹਦੇ ਇਹੋ ਜਿਹਾ ਕਿਹੜਾ ਪੰਛੀ ਹੈ ਜਿਹਦੇ ਸਿਰ ਪਰ ਸਿਰ ਪਰ ਪੈਰ ਹੈ?
ਪੈਰ।
ਨਹੀਂ, ਮੈਂ ਯਾਦ ਤਾਂ ਕਰ ਲੂੰ, ਹੁਣ ਮੈਂ ਥੋੜਾ ਜਿਹਾ ਐ ਵੀ ਮੇਰੇ ਤੇ ਪ੍ਰੈਸ਼ਰ ਪੈ ਗਿਆ।
ਕੋਈ ਆਨਸਰ ਨਹੀਂ ਦਊਗਾ, ਕੋਈ ਬੋਲੂਗਾ ਨਹੀਂ। ਟਿਕ ਟਿਕ ਵਨ, ਟਿਕ ਟਿਕ ਟੂ, ਟਿਕ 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 ਫੋਰ, ਟਿਕ ਟਿਕ ਫਾਈਵ, ਟਿਕ ਟਿਕ ਸਿਕਸ, ਟਿਕ ਟਿਕ ਸੈਵਨ, ਟਿਕ ਟਿਕ ਏਟ, ਟਿਕ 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 ਦਸ।
ਆਏ ਨਹੀਂ, ਪਿਆ ਪਿਆ। ਨਹੀਂ ਨਹੀਂ, ਉਹਦਾ ਕੋਈ ਨਾਮ ਹੋਰ ਹੋਊਗਾ ਉਹਦਾ।
ਬਸ ਸਰ, Time over.
ਸਿਰ ਪਰ ਪੈਰ। Okay ਜੀ।
ਸਾਰੇ ਪੰਛੀ ਆ, ਸਾਰੇ ਦੇ ਸਿਰ ਵੀ ਆ, ਪੈਰ ਵੀ ਆ ਤੇ।
ਸਿਰ ਪਰ ਪੈਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjab Haryana Himachal. ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ ਤੇ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਗੁਰ ਆਸਰਾ ਟਰੱਸਟ ਤੇ ਮੇਰੇ ਨਾਲ ਮੌਜੂਦ ਆ ਬਾਲੀਵੁੱਡ ਤੇ ਬਾਲੀਵੁੱਡ ਐਕਟਰ ਗੈਵੀ ਚਾਹਲ, ਜੋ ਕਿ ਅੱਜ ਇਹਨਾਂ ਨੰਨੇ ਮੁੰਨੇ ਬੱਚਿਆਂ ਦੇ ਨਾਲ ਮਿਲਣ ਆਏ ਸੀ। ਅਸੀਂ ਦੇਖ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਇਹਨਾਂ ਸਾਰਿਆਂ ਦੇ ਚਿਹਰੇ ਦੇ ਉੱਪਰ ਵੀ ਇੱਕ ਸਮਾਈਲ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਸੋ ਮੇਰੇ ਨਾਲ ਮੌਜੂਦ ਹੈ ਗੈਵੀ ਚਾਹਲ, ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸੋ ਸਰ, ਕਿਵੇਂ ਲੱਗਾ ਇਹਨਾਂ ਬੱਚਿਆਂ ਦੇ ਨਾਲ ਅੱਜ ਤੁਸੀਂ ਸਪੈਸ਼ਲੀ ਮਿਲਣ ਆਏ ਹੋ?
ਹਾਂਜੀ, ਮੈਂ ਬੱਚਿਆਂ ਦੇ ਨਾਮ ਨਹੀਂ ਲਊਂਗਾ, ਬੜੇ ਸ਼ਰਾਰਤੀ ਬੱਚੇ ਨੇ। ਪਹਿਲਾਂ ਹਾਂਜੀ ਹਾਂ, ਥੋੜ੍ਹੀ ਦੇਰ ਤਾਂ ਚੁੱਪ ਬੈਠੇ ਸੀਗੇ ਤੇ ਪਰ ਉਹ ਤੋਂ ਬਾਅਦ ਜਦੋਂ ਇਹਨਾਂ ਨੇ ਥੋੜ੍ਹਾ ਜਿਹਾ ਫੋਰਮ ਫੜ ਲਈ, ਗਰਮ ਹੋ ਗਿਆ ਨਾ ਮਾਹੌਲ, ਬਸ ਫੇਰ ਤਾਂ ਬੁਝਾਰਤਾਂ ਬੁਝੂਰਤਾਂ ਅਸੀਂ ਪਾਈਆਂ, ਕਾਫੀ ਵਧੀਆ ਲੱਗਿਆ ਜੀ ਬਹੁਤ। ਪਰਮਾਤਮਾ ਇਹਨਾਂ ਨੂੰ ਖੁਸ਼ੀਆਂ ਬਖਸ਼ਣ, ਤਰੱਕੀਆਂ ਬਖਸ਼ਣ।
ਸਵਾਲ ਵੀ ਪੁੱਛ ਰਹੇ ਸੀ ਤੁਹਾਨੂੰ ਬੜੇ ਉੱਠ ਉੱਠ ਕੇ, ਮੈਂ ਦੇਖ ਰਹੀ ਸੀ।
ਹਾਂਜੀ ਹਾਂਜੀ, ਉਹਨਾਂ ਨੇ ਬੁਝਾਰਤਾਂ ਪੁੱਛੇ, ਮੈਂ ਉਹੀ ਤਾਂ ਗੱਲ ਹੈ ਨਾ। ਅੱਜ ਤਾਂ ਟਾਈਮ ਥੋੜ੍ਹਾ ਜਿਹਾ ਘੱਟ ਸੀਗਾ, ਇਹ ਵੀ ਬਿਜ਼ੀ ਐਗਜ਼ਾਮਸ ਚੱਲਦੇ ਹੈਗੇ ਨੇ, ਸੋ ਨਹੀਂ ਤਾਂ ਸਾਡੀ ਗਰਾਰੀ ਫਸ ਗਈ ਸੀਗੀ।
ਅੱਛਾ, ਮੈਂ ਕਿ ਫਸਾ ਲਿਆ ਇਹਨਾਂ ਨੇ ਤੁਹਾਨੂੰ?
ਨਹੀਂ ਨਹੀਂ ਜੀ, ਆਏ ਨਹੀਂ, ਆਏ ਨਹੀਂ, ਬਚ ਗਏ ਹੋਰ, ਤਾਂ ਹੀ ਤਾਂ ਚੱਲੇ ਆਂਗੇ।
ਬਚ ਗਏ ਸੀ ਕਿ ਫਸ ਗਏ ਗੈਵੀ ਜੀ? ਫਸ ਗਏ। ਬੁਝਾਰਤਾਂ ਬੁੱਝ ਲੀਆਂ ਸੀ?
ਹਾਂਜੀ ਹਾਂਜੀ, ਦੇਖਿਆ।
ਠੀਕ ਹੈ। ਸੋ ਗੈਵੀ ਸਰ, ਦੇਖੀਏ ਤਾਂ ਹਨਾ ਬਿਜ਼ੀ ਸ਼ਡਿਊਲ ਚੱਲ ਰਿਹਾ ਤੁਹਾਡਾ ਵੀ, ਫਿਲਮਾਂ ਦੀ ਸ਼ੂਟਿੰਗ ਚਾਹੇ ਅਪਕਮਿੰਗ ਪ੍ਰੋਜੈਕਟਸ, ਬਟ ਫਿਰ ਵੀ ਅ, ਇਹਨਾਂ ਬੱਚਿਆਂ ਦੇ ਕੋਲ ਆਉਣਾ, ਇਹਨਾਂ ਦੇ ਨਾਲ ਟਾਈਮ ਸਪੈਂਡ ਕਰਨਾ, ਮੈਨੂੰ ਲੱਗਦਾ ਇਹ ਇੱਕ ਅਲੱਗ ਫੀਲਿੰਗਸ ਆ ਜਿਨ੍ਹਾਂ ਨੂੰ ਅਸੀਂ ਸ਼ਬਦਾਂ 'ਚ ਸ਼ਾਇਦ ਬਿਆਨ ਨਹੀਂ ਕਰ ਸਕਦੇ।
ਜੀ ਜੀ ਜੀ
ਇੱਕ ਆਪਣਾਪਨ ਇਹਨਾਂ ਨੂੰ ਮਿਲ ਜਾਂਦਾ ਹੈ ਜਦੋਂ ਤੁਹਾਡੇ ਵਰਗੇ ਆਰਟਿਸਟ ਜਾਂ ਜੋ ਲੋਕ ਆਪਣੇ ਕੁਆਲਿਟੀ ਟਾਈਮ 'ਚ ਕੱਢ ਕੱਢ ਕੇ ਇਹਨਾਂ ਦੇ ਕੋਲ ਆਉਂਦੇ।
ਆਹ ਨਹੀਂ, ਮੈਂ ਤਾਂ ਜੀ ਆਪਣੇ ਆਪ ਨੂੰ ਬੜਭਾਗੀ ਸਮਝੂੰਗਾ। ਸੰਧੂ ਬਾਈ ਜੀ ਤੋਂ ਜਦੋਂ ਪਤਾ ਲੱਗਿਆ ਸੀਗਾ ਗੁਰੂ ਆਸਰਾ ਇਹਦਾ ਟਰਸਟ ਬਾਰੇ, ਬੱਚਿਆਂ ਦੇ ਬਾਰੇ, ਹੈ ਨਾ, ਕਿ ਬਹੁਤ ਇਨੋਸੈਂਟ ਤੇ ਇੱਕ ਚੰਗਾ ਫੀਲ ਹੁੰਦਾ ਜਦੋਂ ਇੱਥੇ ਆਉਂਦੇ ਆ। ਸੋ ਫਿਰ ਉਦੋਂ ਹੀ ਮਨ ਦੇ ਵਿੱਚ ਆਇਆ ਵੀ ਮੈਂ ਇੱਕ ਵਾਰੀ ਜ਼ਰੂਰ ਜਾ ਕੇ ਆਊਂਗਾ। ਤੇ ਅੱਜ ਕੱਲ੍ਹ ਹੀ ਸਾਡੀ ਗੱਲ ਹੋਈ, ਅੱਜ ਦਾ ਦਿਨ ਥੋੜ੍ਹਾ ਉਹਦੇ ਵਿੱਚੋਂ ਟਾਈਮ ਸੀਗਾ, ਤਾਂ ਮੈਨੂੰ ਲੱਗਿਆ ਵੀ ਮੈਂ ਬੱਚਿਆਂ ਦੇ ਨਾਲ ਜਾ ਕੇ ਵੀ ਥੋੜ੍ਹਾ ਟਾਈਮ ਸਪੈਂਡ ਕਰੀਏ। ਤੇ ਮੇਰੇ ਲਈ ਵੀ ਚੇਂਜ ਹੈ ਜੀ ਵੀ ਇੱਦਾਂ ਦਾ ਇਹਨਾਂ ਦੇ ਭੋਲੇ ਭਾਲੇ ਚਿਹਰੇ ਦੇਖ ਕੇ, ਇਹਨਾਂ ਦੇ ਮੁਸਕਾਨਾਂ ਦੇਖ ਕੇ ਖੁਸ਼ੀ ਮਿਲਦੀ ਹੈ ਜੀ। ਤੇ ਚਲੋ ਜੇ ਇਹਨਾਂ ਨੂੰ ਮੇਰੀ ਸ਼ਕਲ ਦੇਖ ਕੇ ਜਾਂ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਇਹਨਾਂ ਨੂੰ ਥੋੜ੍ਹੀ ਖੁਸ਼ੀ ਮਿਲਦੀ ਹੈ, ਤਾਂ ਬਸ ਵਾਹਿਗੁਰੂ ਜੀ ਖੁਸ਼ੀਆਂ ਵੰਡਣ। ਸੋ ਇਸੇ ਗੱਲ ਕਰਕੇ ਮੈਂ ਇੱਥੇ ਆ ਗਿਆ ਜੀ, ਚੰਗਾ ਲੱਗਿਆ ਬਹੁਤ।
ਕਿੰਨਾ ਕੁ ਤੁਸੀਂ ਅੱਜ ਆਪਣਾ ਬਚਪਨਾ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਦੇ ਵਿੱਚ, ਕਿ ਬਚਪਨ ਦੀ ਮੈਮਰੀ ਯਾਦ ਹੈ ਇਹਨਾਂ ਨੂੰ ਦੇਖ ਕੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਜਦੋਂ ਐਕਚੁਅਲੀ ਪਹਿਲਾਂ ਤਾਂ ਜਿਵੇਂ ਬੈਠੇ ਸੀਗੇ ਸਾਰੇ, ਮੈਂ ਜਦੋਂ ਪ੍ਰਾਇਮਰੀ ਸਕੂਲ ਵੇਲੇ ਪੜ੍ਹਦੇ ਹੁੰਦੇ ਸੀਗੇ, ਉਹ ਯਾਦ ਆ ਗਈ ਵੀ ਤੱਪੜਾਂ ਦੇ ਉੱਤੇ ਕਿਵੇਂ ਬਹਿੰਦੇ ਹੁੰਦੇ ਸੀਗੇ। ਫਿਰ ਜਦੋਂ ਮੈਂ ਇਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਤਾਂ ਜਿਵੇਂ ਸਾਡੇ ਤੋਂ ਮਾਸਟਰ ਜੀ ਪੁੱਛਦੇ ਹੁੰਦੇ ਸੀ ਕੁਐਸਚਨ, ਅਸੀਂ ਇੱਦਾਂ ਥੱਲੇ ਧੌਣ ਕਰ ਲੈਂਦੇ ਸੀ। ਇੱਦਾਂ ਕਈ ਬੱਚੇ ਉੱਦਾਂ ਸੰਗ ਕੇ ਬੈਠ ਗਏ। ਹੁਣ ਤਾਂ ਚਲੋ ਐਂ ਵੀ ਸੰਗ ਮੇਰੀ ਥੋੜ੍ਹੀ ਜਿਹੀ ਘੱਟ ਗਈ, ਪਰ ਮੈਂ ਉਹ ਚੀਜ਼ਾਂ ਸਾਰੀਆਂ ਵੀ ਮੈਂ ਵੀ ਇੱਦਾਂ ਹੀ ਕਰਦਾ ਹੁੰਦਾ ਸੀ, ਕਿਉਂਕਿ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਰਾਜੇ ਸੰਗਣਾ ਨਹੀਂ ਹੈਗਾ, ਵੀ ਉੱਠੋ ਗੱਲਬਾਤ ਕਰੋ, ਪਰ ਉਹ ਉੱਦਾਂ ਹੀ ਬਿਹੇਵ ਕਰ ਰਹੇ ਸੀਗੇ ਜਿਵੇਂ ਛੋਟੇ ਬੱਚੇ। ਫਿਰ ਉਹ ਸਾਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇਗੀਆਂ, ਮੈਨੂੰ ਸਾਰਾ ਆਪਣਾ ਬਚਪਨ ਯਾਦ ਆ ਗਿਆ ਜੀ।
ਸੋ ਜਦੋਂ ਆਪਾਂ ਨਾ ਇੱਦਾਂ ਮਿਲਦੇ ਹਾਂ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਉਹ ਪੇਰੈਂਟਸ ਦੀ ਵੈਲਿਊ ਆ ਨਾ, ਉਹ ਬਹੁਤ ਇੰਪੋਰਟੈਂਟ ਆ। ਸ਼ਾਇਦ ਉਹ ਲੋਕ ਜਿਨ੍ਹਾਂ ਦੇ ਕੋਲ ਸਭ ਕੁਝ ਆ ਨਾ, ਉਸ ਚੀਜ਼ ਨੂੰ ਸਮਝ ਨਹੀਂ ਪਾਉਂਦੇ, ਪਰ ਜਦੋਂ ਆਪਾਂ ਇੱਥੇ ਆਉਂਦੇ ਹਾਂ ਮਤਲਬ ਕਿ ਕਿੰਨਾ ਕੁਛ ਆ, ਅਸੀਂ ਕਿੰਨੇ ਅਮੀਰ ਆ।
ਨਹੀਂ ਨਹੀਂ, ਬਿਲਕੁਲ ਜੀ, ਉਹੀ ਹੈ ਵੀ ਜਦੋਂ ਕਿਸੇ ਕੋਲ ਕੋਈ ਚੀਜ਼ ਹੁੰਦੀ ਹੈਗੀ ਆਪਾਂ ਉਹਦੀ ਵੈਲਿਊ ਨਹੀਂ ਕਰਦੇ ਹੈਗੇ, ਜਦੋਂ ਨਹੀਂ ਹੁੰਦੀ ਫਿਰ ਉਹਦੀ ਕੀਮਤ ਪਤਾ ਲੱਗਦੀ ਹੈਗੀ ਹੈ ਨਾ। ਸੋ ਬੱਚਿਆਂ ਦੇ ਚਿਹਰੇ ਦੇਖ ਕੇ ਫਿਰ ਉਹ ਚੀਜ਼ਾਂ ਵੀ ਜਿਹੜੀਆਂ ਚੀਜ਼ਾਂ ਇਹਨਾਂ ਕੋਲੇ ਨਹੀਂ ਹੈਗੀਆਂ, ਹੈ ਨਾ, ਵੀ ਮਾਂ ਪਿਓ ਦਾ ਸਾਇਆ ਲਾ ਲਓ, ਹੋਰ ਚੀਜ਼ਾਂ, ਤਾਂ ਉਦੋਂ ਫਿਰ ਆਪਾਂ ਅੱਜ ਕੱਲ੍ਹ ਹਰ ਇੱਕ ਮਨੁੱਖ ਮੈਨੂੰ ਲੱਗਦਾ ਹਰ ਕੋਈ ਸ਼ਿਕਾਇਤਾਂ ਬਹੁਤ ਲਈ ਬੈਠਾ, ਵਾਈ ਮੀ, ਮੇਰੇ ਨਾਲ ਇੱਦਾਂ ਕਿਉਂ ਹੋ ਗਿਆ, ਆਹ ਕਿਉਂ ਹੋ ਗਿਆ, ਹੈ ਨਾ। ਸੋ ਮਾਂ ਪਿਓ ਦਾ ਵੀ ਆਪਾਂ ਆਪਾਂ ਟਾਈਮ, ਰਿਸ਼ਤਿਆਂ ਦੀ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਮੈਂ ਅਹਿਮੀਅਤ ਦਿੰਦਾ ਜੀ। ਸੋ ਸਾਡੇ ਕੋਲ ਉਹ ਹੁੰਦੇ ਹੋਏ ਵੀ ਆਪਾਂ ਗਵਾ ਲੈਂਦੇ ਹਾਂ। ਸੋ ਹੁਣ ਆਹ ਬੱਚੇ ਵਿਚਾਰੇ ਬੈਠੇ ਨੇ, ਚਲੋ ਇੱਕ ਦੂਜੇ ਦੇ ਨਾਲ ਹੱਸ ਖੇਡ ਕੇ ਆਪਣਾ ਟਾਈਮ ਕੱਢ ਰਹੇ ਨੇ, ਪਰ ਜੇ ਆਪਾਂ ਡੀਪਲੀ ਸੋਚੀਏ ਉਹਨਾਂ ਚੀਜ਼ਾਂ ਨੂੰ, ਹੈ ਨਾ, ਸੋ ਬਸ ਇਹੀ ਹੈਗੀ ਜੀ ਵੀ ਆਪਣੇ ਮਾਂ ਪਿਓ ਆਪਣੇ ਸਿਰ 'ਤੇ ਨੇ, ਭੈਣ ਭਰਾ ਆਪਣੇ ਨਾਲ ਨੇਗੇ, ਸੋ ਆਪਾਂ ਉਹਨਾਂ ਰਿਸ਼ਤਿਆਂ ਦੀ ਵੈਲਿਊ ਕਰੀਏ ਤੇ ਬਾਕੀ ਵਾਹਿਗੁਰੂ ਜੀ ਇਹਨਾਂ ਨੂੰ ਖੁਸ਼ੀਆਂ ਦੇਣ ਜੀ ਜਿੰਨੇ ਹੱਸ ਗਏ।
ਫਾਦਰਸ ਡੇ ਆਂਦਾ, ਮਦਰਸ ਡੇ ਆਂਦਾ, ਤੇ ਮੈਨੂੰ ਲੱਗਦਾ ਕਿ ਉਸ ਦਿਨ ਸੋਸ਼ਲ ਮੀਡੀਆ ਤੇ ਨਾ ਬੜੀਆਂ ਪੋਸਟਾਂ ਪੈ ਜਾਂਦੀਆਂ ਹਰ ਬੰਦੇ ਦੇ ਪਾਸੋਂ, ਪਰ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਸ਼ਾਇਦ ਉਹ ਆਪਾਂ ਕਿਤੇ ਨਾ ਕਿਤੇ ਦਿਨ ਗਵਾ ਲੈਂਦੇ।
ਜੀ ਜੀ ਜੀ। ਨਹੀਂ ਬਿਲਕੁਲ ਜੀ ਬਿਲਕੁਲ, ਮੈਂ ਤਾਂ ਆਪਣੀ ਹਮੇਸ਼ਾ ਗੱਲ ਕਰਦਾ ਹੁੰਦਾ ਜੀ। ਮੈਂ ਹੁਣ ਜਿਵੇਂ ਕਈ ਵਾਰੀ ਇੱਥੇ ਮੈਨੂੰ ਹੁਣ ਤਿੰਨ ਦਿਨ ਹੋ ਗਏ, ਮੰਮੀ ਮੇਰੇ ਪਟਿਆਲੇ ਨੇਗੇ, ਸਾਡੀ ਫੋਨ 'ਤੇ ਗੱਲ ਹੋ ਜਾਂਦੀ ਹੈ ਤੇ ਪਰ ਮੈਂ ਪਰਸਨਲੀ ਅਜੇ ਤੱਕ ਨਹੀਂ ਜਾ ਸਕਿਆ ਉਹਨਾਂ ਕੋਲੇ, ਕਿਉਂਕਿ ਮੈਨੂੰ ਪਤਾ ਵੀ ਮੈਂ ਦੋ ਦਿਨਾਂ ਬਾਅਦ ਜਾਣਾ। ਸੋ ਮੈਂ ਇੱਕ ਇੱਕ ਦਿਨ ਪੁਸ਼ ਕਰੀ ਜਾਣਾ ਵੀ ਚੱਲ ਉਦੋਂ ਜਾ ਕੇ ਮਿਲ ਲੂੰਗਾ। ਬਟ ਬਹੁਤ ਛੋਟੀ ਗੱਲ ਹੈ, ਇੱਥੋਂ ਡੇਢ ਘੰਟੇ ਦਾ ਰਾਹ ਹੈ ਵੀ ਜਦੋਂ ਚਲੋ ਬੇਸ਼ੱਕ ਰਾਤ ਨੂੰ, ਪਰ ਉਹ ਹੈ ਵੀ ਚਲੋ ਮੰਮੀ ਕਹਿ ਦਿੰਦੇ ਆ ਵੀ ਰਾਤ ਨੂੰ ਬੇਟੇ ਸਫ਼ਰ ਨਾ ਕਰੀ ਤੂੰ। ਸੋ ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਇੱਕ ਵਿੱਚੋਂ ਟਾਈਮ ਜਿੰਨਾ ਨਿਕਲ ਸਕੇ ਆਪਾਂ ਦੇ ਸਕੀਏ ਤਾਂ ਉਹ ਜਾ ਲੈਣਾ ਚਾਹੀਦਾ, ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਆਪਾਂ ਨੂੰ ਲੇਟਰ ਔਨ ਪਤਾ ਲੱਗਦੀਆਂ ਨੇਗੀਆਂ ਜਦੋਂ ਆਪਣੇ ਕੋਲ ਚੀਜ਼ਾਂ ਨਹੀਂ ਹੁੰਦੀਆਂ। ਕਿਉਂਕਿ ਇੱਦਾਂ ਹੀ ਮੈਂ ਇੱਕ ਵਾਰੀ ਤਿੰਨ ਚਾਰ ਦਿਨ ਮੈਨੂੰ ਇੱਕਦਮ ਬੰਬੇ ਜਾਣਾ ਪੈ ਗਿਆ। ਉਹ ਜਿਹੜੇ ਦੋ ਦਿਨਾਂ ਬਾਅਦ ਮੈਂ ਮਿਲਣਾ ਸੀਗਾ, ਮੈਨੂੰ ਬੰਬੇ ਜਾਣਾ ਪੈ ਗਿਆ, ਮੈਂ ਉਹਨਾਂ ਨੂੰ ਮਿਲ ਹੀ ਨਹੀਂ ਸਕਿਆ। ਫਿਰ ਮੈਂ ਡੇਢ ਮਹੀਨੇ ਬਾਅਦ ਮੈਨੂੰ ਮਿਲਣਾ ਪਿਆ ਹੈ ਨਾ ਜੀ ਉਹਨਾਂ ਨੂੰ, ਵਿੱਚੋਂ ਮੰਮੀ ਬਿਮਾਰ ਵੀ ਹੋ ਗਏ ਸੀ। ਉਹ ਛੋਟੀਆਂ ਛੋਟੀਆਂ ਗੱਲਾਂ ਮਤਲਬ ਵੀ then we realise. ਸੋ ਜੀ ਟਾਈਮ ਕੱਢਣਾ ਚਾਹੀਦਾ ਪੇਰੈਂਟਸ ਲਈ।
ਥੋੜ੍ਹੀ ਜਿਹੀ ਜਲਦੀ ਵਿੱਚ ਬਸ ਮੈਂ ਇੱਕ ਦੋ ਸਵਾਲ ਹੋਰ ਲੈਣਾ ਚਾਹਾਂਗੀ। ਅੱਛਾ, ਮਾਂ ਦੇ ਕੋਈ ਅਜਿਹੇ ਸ਼ਬਦ ਜੋ ਤੁਹਾਡੇ ਜ਼ਿਹਨ 'ਚ ਹਮੇਸ਼ਾ ਰਹਿੰਦੇ ਤੇ ਤੁਹਾਡੀ ਤਾਕਤ ਆ?
ਹਾਂ ਹਾਂ ਹਾਂਜੀ ਹਾਂ, ਮੰਮੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਹੁੰਦੇ ਜੀ ਵੀ ਸ਼ੇਰਾ ਕਦੇ ਹਿੰਮਤ ਨਾ ਹਾਰੀ। ਉਹਨਾਂ ਨੂੰ ਪਤਾ ਵੀ ਬੰਬੇ ਦੇ ਵਿੱਚ ਜ਼ਿੰਦਗੀ ਕਿੱਦਾਂ ਹੈਗੀ ਆ ਨਾ, ਇੰਨਾ ਕੁਛ ਅਚੀਵ ਮਤਲਬ ਜਿੰਨਾ ਵੀ ਚਲੋ ਅਚੀਵ ਕਰ ਲਿਆ ਉੱਥੇ ਆਪਾਂ ਕਰੀਅਰ ਦੇ ਮੈਂ ਇੱਕ ਠੀਕ ਮੁਕਾਮ ਦੇ ਉੱਤੇ ਹੈਗਾ ਜੀ, ਪਰ ਉਹ ਅਜੇ ਵੀ ਮੈਨੂੰ ਕਈ ਵਾਰੀ ਕਹਿ ਦਿੰਦੇ ਨੇ ਵੀ ਜੇ ਤੈਨੂੰ ਕਿਤੇ ਵੀ ਉੱਨੀ ਇੱਕੀ ਉਦਾਸ ਨਹੀਂ ਹੋਣਾ, ਇੱਥੇ ਕਿਸੇ ਚੀਜ਼ ਦੀ ਆਪਣੇ ਕੋਲ ਕਮੀ ਨਹੀਂ, ਵੀ ਕੋਲੇ ਆ ਜੀ। ਸੋ ਉਹ ਛੋਟੀਆਂ ਛੋਟੀਆਂ ਗੱਲਾਂ ਇੱਕ ਉਹਨਾਂ ਦਾ ਹੌਸਲਾ ਦੇਣਾ। ਹੁਣ ਅੱਗੇ ਮੰਨ ਲਓ ਮੇਰਾ ਕੋਈ ਕੰਮ ਆ ਰਿਹਾ ਹੈਗਾ ਗਾ, ਉਹ ਉਹਨਾਂ ਨੂੰ ਅਜੇ ਇਹਨਾਂ ਚੀਜ਼ਾਂ ਦਾ ਟੈਕਨੀਕਲ ਜਾਂ ਕਈ ਚੀਜ਼ਾਂ ਦਾ ਨੌਲੇਜ ਹੈ ਨਹੀਂ, ਪਰ ਉਹ ਦੋ ਸ਼ਬਦ ਹੀ ਉਹਨਾਂ ਦੇ ਕਹਿਣੇ ਵੀ ਹੌਸਲਾ ਨਾ ਹਾਰੀ, ਵੀ ਮੈਂ ਬੈਠੀ ਹਾਂ, ਕਿਸੇ ਵੀ ਚੀਜ਼ ਦੀ। ਅੱਜ ਵੀ ਕਹਿੰਦੇ ਆ ਕੋਈ ਪੈਸੇ ਦੀ ਮੈਨੂੰ ਪੁੱਛਦੇ ਹੁੰਦੇ ਨੇ ਕੋਈ ਪੈਸੇ ਦੀ ਲੋੜ ਤਾਂ ਨਹੀਂ ਹੈਗੀ, ਕੋਈ ਕੁਛ ਨਹੀਂ। ਸੋ ਉਹੀ ਹੈ ਵੀ ਮਾਂ ਦੇ ਲਈ ਤਾਂ ਹਮੇਸ਼ਾ ਪੁੱਤ ਉੱਦਾਂ ਹੀ ਜਿਵੇਂ ਵੀ ਤੁਸੀਂ ਜਿਸ ਲੈਵਲ ਦੇ ਉੱਤੇ ਪਹੁੰਚ ਜਾਓ, ਸੋ ਉਹਨਾਂ ਦੀਆਂ ਉਹ ਗੱਲਾਂ ਜੀ ਉਹ ਹੌਸਲਾ ਦਿੰਦੀ ਆ ਵੀ ਹਾਂ ਸਿਰ ਦੇ ਉੱਤੇ ਮੇਰੀ ਮਾਂ ਹੈਗੀ ਆ।
ਜਾਂਦੇ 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 ਗੈਵੀ ਸਰ, ਥੋੜ੍ਹਾ ਜਿਹਾ ਸੰਗਰਾਂਦ ਫਿਲਮ ਦੇ ਬਾਰੇ ਵੀ ਦੱਸ ਦਿਓ, ਬਾਈ ਮਾਰਚ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ, ਬਾਈ ਮਾਰਚ ਨੂੰ ਸੰਗਰਾਂਦ ਫਿਲਮ ਰਿਲੀਜ਼ ਹੋਊਗੀ ਜੀ। ਬਹੁਤ ਚੰਗੀ ਅਸੀਂ ਫਿਲਮ ਬਣਾਈ ਹੈ, ਪਰਿਵਾਰਕ ਫਿਲਮ ਹੈ, ਹਰ ਇੱਕ ਵਰਗ ਦੇ ਲਈ ਇਸ ਫਿਲਮ ਦੇ ਵਿੱਚ ਕੁਛ ਨਾ ਕੁਛ ਹੈਗਾ, action, romance, drama, comedy. So ਕਿਤੇ ਨਾ ਕਿਤੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਕੁਛ ਕਿੱਸੇ ਦੇ ਨਾਲ ਜ਼ਰੂਰ ਆਪਣਾ ਰਿਲੇਟ ਕਰੋਗੇ। So it's a good film ਜੀ। ਆਪਣੇ ਵੱਲੋਂ ਅਸੀਂ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸਾਰਿਆਂ ਦਾ ਮੈਂ thanks ਕਰਨਾ ਚਾਹੂੰਗਾ ਕਿਉਂਕਿ ਉਹਨਾਂ ਨੇ ਟੀਜ਼ਰ ਅਤੇ ਟ੍ਰੇਲਰ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ ਗਾ। ਸੋ ਉਹਨਾਂ ਦੇ ਉਹ ਸ਼ਬਦ ਜਿਹੜੇ ਉਹ ਕਹਿ ਰਹੇ ਨੇਗੇ ਵੀ ਬਹੁਤ ਵਧੀਆ ਹੈਗੀ ਹੈ ਇੱਦਾਂ ਜੀ, ਤਾਂ ਫਿਲਮ ਵੀ ਉਨੀ ਹੀ ਵਧੀਆ। ਸੋ ਤੁਸੀਂ ਜ਼ਰੂਰ ਬਾਈ ਮਾਰਚ ਨੂੰ ਜਾ ਕੇ ਦੇਖ ਕੇ ਆਇਓ। Thank you.
Thank you so much.
Thank you ਜੀ।
ਸੋ ਇਹ ਸਨ ਮੇਰੇ ਨਾਲ ਬਾਲੀਵੁੱਡ ਤੇ ਬਾਲੀਵੁੱਡ ਐਕਟਰ ਗੈਵੀ ਚਾਹਲ, ਜੋ ਕਿ ਅੱਜ ਗੁਰ ਆਸਰਾ ਟਰੱਸਟ ਪਹੁੰਚੇ ਹੋਏ ਸੀ। ਇਹਨਾਂ ਨੰਨੇ ਮੁੰਨੇ ਬੱਚਿਆਂ ਦੇ ਨਾਲ ਮੁਲਾਕਾਤ ਕੀਤੀ, ਇਹਨਾਂ ਦੇ ਨਾਲ ਟਾਈਮ ਸਪੈਂਡ ਕੀਤਾ। ਸੋ ਮੈਨੂੰ ਲੱਗਦਾ ਹੈ ਕਿ ਕੋਈ ਵੀ ਜਿਹਦੇ ਕੋਲ ਜਿੰਨਾ ਕੁ ਵੀ ਸਮਾਂ ਹੋ ਸਕਦਾ ਹੈ, ਜ਼ਰੂਰ ਆਓ, ਜ਼ਰੂਰ ਮੁਲਾਕਾਤ ਕਰੋ, ਖਾਸ ਕਰਕੇ ਆਪਣੇ ਮਾਤਾ ਪਿਤਾ ਦੀ ਸੇਵਾ ਜ਼ਰੂਰ ਕਰੋ, ਉਹਨਾਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਆ ਉਹ ਜ਼ਰੂਰ ਸਪੈਂਡ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਕੁਝ ਅਜਿਹੀ ਚੀਜ਼ਾਂ ਹੁੰਦੀਆਂ ਨੇ ਜੋ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਂਦੀਆਂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਸਾਡੀ ਸਪੈਸ਼ਲ ਸਟੋਰੀ ਪਸੰਦ ਆਈ ਹੋਏਗੀ। ਹਾਲੇ ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ Daily Post Punjab, Haryana, Himachal.